ਸਤਿ ਸ੍ਰੀ ਅਕਾਲ। ਹੈਲੋ ਮੇਰੀ ਫੈਮਿਲੀ, ਮੇਰੇ ਭੈਣ, ਮੇਰੇ ਭਰਾ ਤੇ ਮੇਰੇ ਬੱਚੇ। ਅੱਜ ਮੈਂ ਤੁਹਾਡੇ ਸਾਰਿਆਂ ਵਾਸਤੇ ਆਪਣੀ ਰੈਸਪੀ ਬਣਾਵਾਂਗੀ ਵਰਤ ਵਾਲੇ ਆਲੂ। ਵਰਤ ਵਾਲੇ ਆਲੂ ਕਿਸ ਤਰੀਕੇ ਖਾਣੇ ਨੇ, ਕਿਉਂਕਿ ਹੁਣ ਨਵਰਾਤਰੇ ਚੱਲ ਰਹੇ ਨੇ ਤੇ ਲੋਕਾਂ ਨੇ ਮਤਲਬ ਨਰਾਤੇ ਰੱਖੇ ਹੋਏ ਨੇ। ਕਈ ਬਿਨਾਂ ਪਿਆਜ਼ ਤੋਂ ਵੀ ਮਤਲਬ ਸਬਜ਼ੀ ਖਾਣਾ ਚਾਹੁੰਦੇ ਨੇ ਤੇ ਉਹਨਾਂ ਨੇ ਵੀ ਪਿਆਜ਼ ਨਹੀਂ ਪਾਣੇ, ਪਿਆਜ਼ ਤੋਂ ਬਿਨਾਂ ਹੀ ਸਬਜ਼ੀ ਬਣਾਉਣੀ ਹੈ। ਮੈਂ ਉਹਨਾਂ ਵਾਸਤੇ ਇਹ ਰੈਸਪੀ ਬਣਾ ਰਹੀ ਹਾਂ। ਤੁਸੀਂ ਮੇਰੀ ਇਹ ਪੂਰੀ ਰੈਸਪੀ ਵੇਖਣੀ ਹੈ ਤੇ ਮੈਨੂੰ ਦੱਸਣਾ ਹੈ ਵੀ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਆਓ ਅਸੀਂ ਹੁਣ ਤੁਹਾਨੂੰ ਵਿਖਾਉਂਦੇ ਹਾਂ ਵੀ ਅਸੀਂ ਆਲੂ ਕਿਸ ਤਰੀਕੇ ਬਣਾ। ਇਹ ਦੇਖੋ ਜੀ, ਅਸੀਂ ਆਲੂ ਕੱਟ ਕੇ, ਸਾਫ਼ ਕਰਕੇ, ਧੋ ਕੇ ਰੱਖ ਲਿੱਤੇ ਹੈ। ਅਸੀਂ ਆਲੂ ਬਿਲਕੁਲ ਲੰਬੇ ਲੰਬੇ ਕੱਟਣੇ ਆ। ਦੇਖੋ ਕਿਸ ਤਰੀਕੇ ਕੱਟੇ ਹੋਏ ਨੇ। ਇਹਨਾਂ ਦੀ ਇਸੇ ਤਰੀਕੇ ਸ਼ੇਪ ਦੇਣੀ ਹੈ ਵੀ ਬਹੁਤ ਵਧੀਆ ਲੱਗਦੇ ਨੇ ਫਿੰਗਰ ਆਲੂ। ਇਹ ਮਤਲਬ ਇੱਕ ਤੇ ਕ੍ਰਿਸਪੀ ਹੋ ਜਾਂਦੇ, ਕਰਾਰੇ ਹੋ ਜਾਂਦੇ ਤੇ ਖਾਣ ਵਿੱਚ ਬਹੁਤ ਹੀ ਸਵਾਦਿਸ਼ਟ ਲੱਗਦੇ ਨੇ। ਇਸ ਕਰਕੇ ਅਸੀਂ ਇਸੇ ਤਰੀਕੇ ਦੇ ਸਾਰੇ ਆਲੂ ਕੱਟਾਂਗੇ ਤੇ ਬਣਾਵਾਂਗੇ। ਬਾਕੀ ਇਹਦੇ ਵਿੱਚ ਅਸੀਂ ਬਿਨਾਂ ਪਿਆਜ਼ ਤੋਂ ਕੋਈ ਅਦਰਕ, ਲਸਣ ਵਗੈਰਾ ਕੁਛ ਨਹੀਂ ਪਾਣਾ, ਸਿਰਫ ਅਸੀਂ ਇਹਨੂੰ ਜੀਰੇ ਦਾ ਤੜਕਾ ਲਗਾਵਾਂਗੇ। ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ। ਗੈਸ ਲਗਾ ਲਿੱਤੀ ਹੈ। ਫਿਰ ਅਸੀਂ ਆਪਣੀ ਕੜਾਹੀ ਧਰਾਂਗੇ ਇਹਦੇ ਤੇ। ਇਹ ਦੇਖੋ ਜੀ, ਅਸੀਂ ਆਪਣੀ ਕੜਾਹੀ ਰੱਖ ਲਿੱਤੀ ਹੈ। ਕੜਾਹੀ ਹੁਣ ਥੋੜ੍ਹੀ ਜਿਹੀ ਅਸੀਂ ਸਾਫ਼ ਕਰ ਲੈਂਦੇ ਹਾਂ ਤਾਂ ਜੋ ਸਾਡਾ ਤੇਲ ਤਿੜ ਤਿੜ ਨਾ ਕਰੇ। ਬਿਲਕੁਲ ਸਾਫ਼ ਕੱਪੜੇ ਨਾਲ ਅਸੀਂ ਪੂੰਝਾਂਗੇ, ਇਹਨੂੰ ਸੁਕਾ ਲਵਾਂਗੇ ਚੰਗੀ ਤਰ੍ਹਾਂ। ਹੁਣ ਅਸੀਂ ਪਾਵਾਂਗੇ ਆਪਣੇ ਆਲੂਆਂ ਵਿੱਚ ਤੇਲ, ਜਿੰਨਾ ਕੁ ਸਾਨੂੰ ਚਾਹੀਦਾ ਹੈ ਉਸੇ ਹਿਸਾਬ ਨਾਲ ਅਸੀਂ ਆਪਣਾ ਤੇਲ ਪਾਵਾਂਗੇ। ਦੇਖੋ, ਤੇਲ ਥੋੜ੍ਹਾ ਜ਼ਿਆਦਾ ਪਾਵਾਂਗੇ ਤਾਂ ਜੋ ਸਾਡੇ ਆਲੂ ਕ੍ਰਿਸਪੀ ਤੇ ਬਹੁਤ ਵਧੀਆ ਤਰੀਕੇ ਬਣਨ। ਆਹ ਤੇਲ ਅਸੀਂ ਪਾ ਲਿੱਤਾ, ਇੱਕ ਕੜਛੀ, ਦੋ, ਥੋੜ੍ਹਾ ਜਿਹਾ ਅਸੀਂ ਉੱਪਰ ਪਾ ਦਾਂਗੇ। ਅਸੀਂ 2.5 ਕੜਛੀਆਂ ਤੇਲ ਦੀਆਂ ਪਾਈਆਂ ਨੇ। ਹੁਣ ਅਸੀਂ ਇਹਨੂੰ ਗਰਮ ਕਰਨ ਵਾਸਤੇ ਰੱਖ ਦਿੰਨੇ ਆਂ ਤਾਂ ਜੋ ਸਾਡਾ ਤੇਲ ਕੱਚਾ ਨਾ ਰਵੇ ਤੇ ਇਹਦੇ ਚੋਂ ਸਮੈਲ ਨਾ ਆਵੇ। ਆਹ ਸਾਡਾ ਤੇਲ ਸੜ ਚੁੱਕਾ ਹੈ, ਬਿਲਕੁਲ ਗਰਮ ਹੋ ਚੁੱਕਾ ਹੈ। ਵੇਖੋ ਧੂੰਆਂ ਮਾਰ ਰਿਹਾ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਵਾਂਗੇ ਜੀਰਾ। ਉਸ ਤੋਂ ਬਾਅਦ ਅਸੀਂ ਆਪਣੇ ਜਿਹੜੇ ਆਲੂ ਨੇ, ਅਸੀਂ ਇਹਦੇ ਵਿੱਚ ਤਲਣ ਵਾਸਤੇ ਪਾ ਦੇਵਾਂਗੇ। ਇਹ ਦੇਖੋ, ਅਸੀਂ ਆਲੂ ਪਾ ਦਿੱਤੇ ਆਪਣੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਆਲੂਆਂ ਨੂੰ ਤਲ ਲੈਣਾ ਤਾਂ ਜੋ ਸਾਡੇ ਆਲੂ ਬਹੁਤ ਵਧੀਆ ਤਰੀਕੇ ਤਲੇ ਜਾਣ। ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਹਜੇ ਅਸੀਂ ਇਹਦੇ ਵਿੱਚ ਬਿਲਕੁਲ ਲੂਣ, ਮਿਰਚ, ਮਸਾਲਾ ਕੁਛ ਨਹੀਂ ਐਡ ਕਰਨਾ, ਕੁਛ ਵੀ ਨਹੀਂ ਪਾਣਾ। ਹਜੇ ਅਸੀਂ ਸਿਰਫ ਆਲੂ ਆਪਣੇ ਲਾਲ ਕਰਾਂਗੇ ਵੀ ਸਾਡੇ ਆਲੂ ਪੂਰੀ ਚੰਗੀ ਤਰ੍ਹਾਂ ਲਾਲ ਤੇ ਵਧੀਆ ਤੇ ਕਰਾਰੇ ਹੋ ਜਾਣ।
ਆਲੂ ਸਾਡੇ ਭੁੱਜ ਰਹੇ ਨੇ। ਅਸੀਂ ਹੁਣ ਇਹਨਾਂ ਨੂੰ ਢੱਕਣ ਦੇ ਕੇ ਬੰਦ ਕਰਕੇ ਰੱਖ ਦਵਾਂਗੇ ਤੇ ਆਪਣਾ ਨਮਕ ਤਿਆਰ ਕਰ ਲਾਂਗੇ, ਜਿਹੜੇ ਅਸੀਂ ਮਸਾਲੇ ਇਹਦੇ ਵਿੱਚ ਪਾਣੇ ਨੇ। ਤੁਸੀਂ ਆਪਣੇ ਮਸਾਲੇ ਜਿੰਨੇ, ਜਿਸ ਤਰੀਕੇ ਦਾ ਲੂਣ ਮਿਰਚ ਮਸਾਲਾ ਖਾਂਦੇ ਹੋ, ਉਸੇ ਤਰੀਕੇ ਦਾ ਪਾ ਲਿਓ। ਆਹ ਦੇਖੋ, ਸਭ ਤੋਂ ਪਹਿਲਾਂ ਅਸੀਂ ਨਮਕ ਪਾਵਾਂਗੇ। ਇਹ ਸਾਡਾ ਨਮਕ ਰਿਹਾ, ਜਿੰਨਾ ਕੁ ਅਸੀਂ ਖਾਣਾ ਚਾਹੁੰਦੇ ਹਾਂ। ਇਹ ਸਾਡੀ ਹਲਦੀ ਪਾਊਡਰ, ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ। ਇਹ ਅਸੀਂ ਇਕੱਠਾ ਹੀ ਪਾ ਲੈਣਾ, ਅੱਧਾ ਅੱਧਾ ਚਮਚ। ਬਾਕੀ ਅਸੀਂ ਖਟਾਈ ਵਾਸਤੇ ਆਮਚੂਰ ਪਾਊਡਰ ਪਾ ਦਾਂਗੇ। ਇਹ ਦੇਖੋ ਜੀ, ਆਮਚੂਰ ਪਾਊਡਰ। ਆਮਚੂਰ ਪਾਊਡਰ ਤੁਸੀਂ ਜਿਸ ਹਿਸਾਬ ਨਾਲ ਮਰਜ਼ੀ ਪਾ ਸਕਦੇ ਹੋ, ਜਿੰਨਾ ਖਾਣਾ ਚਾਹੋ ਖਾ ਸਕਦੇ ਹੋ, ਇਹ ਖਟਾਈ ਦੇ ਹਿਸਾਬ ਨਾਲ ਜਿਸ ਤਰ੍ਹਾਂ ਤੁਹਾਡਾ ਮਨ ਕਰੇ। ਇੱਕ ਵਾਰ ਅਸੀਂ ਹਿਲਾ ਲਵਾਂਗੇ, ਦੇਖ ਲਵਾਂਗੇ, ਤਾਂ ਜੋ ਸਾਡੇ ਆਲੂ ਥੱਲਿਓਂ ਪੂਰੀ ਤਰ੍ਹਾਂ ਲਾਲ ਹੋ ਜਾਣ ਤੇ ਉੱਪਰੋਂ ਕੱਚੇ ਰਹਿਣ। ਇਸ ਕਰਕੇ ਅਸੀਂ ਹਿਲਾਵਾਂਗੇ ਚੰਗੀ ਤਰ੍ਹਾਂ, ਤਾਂ ਕਿ ਇਹ ਵੀ ਸਾਡੇ ਆਲੂ ਨਾਲ ਹੀ ਬਣ ਸਕਣ ਤੇ ਤਿਆਰ ਹੋ ਸਕਣ। ਅਸੀਂ ਇਹਨੂੰ ਫਿਰ ਢੱਕ ਕੇ ਰੱਖ ਦਾਂਗੇ, ਕਿਉਂਕਿ ਹਜੇ ਸਾਡੇ ਆਲੂ ਲਾਲ ਨਹੀਂ ਹੋਏ। ਸਾਡੇ ਆਲੂ ਦੇਖੋ ਜੀ, ਥੋੜ੍ਹੇ ਥੋੜ੍ਹੇ ਲਾਲ ਹੋ ਚੁੱਕੇ ਨੇ। ਹੁਣ ਅਸੀਂ ਇਹਦੇ ਵਿੱਚ ਆਪਣਾ ਜਿਹੜਾ ਮਸਾਲਾ ਤਿਆਰ ਕੀਤਾ ਅਸੀਂ ਉਹ ਪਾ ਦੇਵਾਂਗੇ, ਤਾਂ ਜੋ ਸਾਡੇ ਆਲੂਆਂ ਵਿੱਚ ਮਿਕਸ ਹੋ ਸਕੇ। ਅਸੀਂ ਇਹਨੂੰ ਸਾਰੇ ਮਸਾਲੇ ਨੂੰ ਇਸੇ ਤਰੀਕੇ ਆਪਣੇ ਆਲੂਆਂ 'ਚ ਮਿਕਸ ਕਰਨਾ ਹੈ, ਤਾਂ ਕਿ ਸਾਡੇ ਆਲੂ ਫਿੱਕੇ ਨਾ ਰਹਿਣ। ਥੋੜ੍ਹਾ ਆਮਚੂਰਾ ਪਾ ਕੇ ਇੱਕ ਅਸੀਂ ਪਾਵਾਂਗੇ ਇਹਦੇ 'ਚ ਮੈਗੀ ਮਸਾਲਾ, ਜਿਹਦੇ ਨਾਲ ਸਾਡੇ ਆਲੂਆਂ ਦਾ ਥੋੜ੍ਹਾ ਟੇਸਟ ਬਦਲ ਜਾਏਗਾ, ਬਹੁਤ ਵਧੀਆ ਤਰੀਕੇ ਹੋ ਜਾਏਗਾ। ਪਾ ਕੇ ਦੇਖਿਓ, ਬਹੁਤ ਮਜ਼ਾ ਆਉਂਦਾ ਹੈ, ਬਹੁਤ ਟੇਸਟੀ ਆਲੂ ਬਣਦੇ ਨੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ, ਮਿਕਸ ਕਰ ਲਾਂਗੇ ਆਪਣੇ ਆਲੂਆਂ ਨੂੰ, ਤਾਂ ਜੋ ਸਾਡਾ ਮਸਾਲਾ ਇਹਦੇ 'ਚ ਪੂਰੀ ਤਰ੍ਹਾਂ ਰਲ ਸਕੇ। ਬਹੁਤ ਹੀ ਵਧੀਆ ਆਲੂ ਬਣਦੇ ਨੇ, ਜ਼ਰੂਰ ਇੱਕ ਵਾਰੀ ਬਣਾ ਕੇ ਟਰਾਈ ਕਰਨਾ। ਵਰਤ ਵਾਲੇ ਆਲੂ ਬਹੁਤ ਹੀ ਵਧੀਆ ਲੱਗਦੇ ਨੇ। ਹੁਣ ਅਸੀਂ ਇਹਨੂੰ ਫਿਰ ਢੱਕ ਕੇ ਰੱਖ ਦਾਂਗੇ, ਤਾਂ ਜੋ ਸਾਡਾ ਮਸਾਲਾ ਮਿਕਸ ਹੋ ਸਕੇ ਤੇ ਆਲੂ ਲਾਲ ਹੋ ਸਕਣ। ਆਹ ਦੇਖੋ, ਸਾਡੇ ਆਲੂ ਲਾਲ ਹੋ ਚੁੱਕੇ ਨੇ। ਆਹ ਦੇਖੋ, ਕਿੰਨੇ ਵਧੀਆ ਤਰੀਕੇ ਭੁੱਜ ਚੁੱਕੇ ਨੇ। ਆਲੂਆਂ ਨੇ ਦੇਖੋ ਬਿਲਕੁਲ ਤੇਲ ਛੱਡ ਦਿੱਤਾ। ਦੇਖੋ ਕਿਸ ਤਰ੍ਹਾਂ ਤੇਲ ਛੱਡਿਆ ਆ, ਬਿਲਕੁਲ ਭੁੱਜ ਚੁੱਕੇ ਨੇ, ਬਹੁਤ ਵਧੀਆ ਤਰੀਕੇ ਬਣੇ ਨੇ। ਇਸੇ ਤਰੀਕੇ ਅਸੀਂ ਆਪਣੇ ਵਰਤ ਵਾਲੇ ਆਲੂ ਬਣਾਉਣੇ ਆ, ਤਾਂ ਜੋ ਤੁਹਾਨੂੰ ਵਰਤ ਵਿੱਚ ਖਾ ਕੇ ਮਜ਼ਾ ਆ ਜਾਏ।
ਇਹ ਆਲੂ ਸਾਡੇ ਵੇਖੋ ਬਣ ਕੇ ਤਿਆਰ ਹੋ ਚੁੱਕੇ। ਦੇਖੋ ਕਿੰਨੇ ਵਧੀਆ ਬਣੇ ਆ, ਬਹੁਤ ਹੀ ਵਧੀਆ ਬਣੇ ਆ, ਬਹੁਤ ਹੀ ਦੇਖੋ ਕ੍ਰਿਸਪੀ ਹੋ ਗਏ ਨੇ। ਦੇਖੋ ਕਿੰਨੇ ਵਧੀਆ ਲੱਗ ਰਹੇ ਨੇ। ਮਤਲਬ ਇਸੇ ਤਰੀਕੇ ਤੁਸੀਂ ਬਣਾਉਣਾ, ਬਹੁਤ ਹੀ ਟੇਸਟ ਤੇ ਬਹੁਤ ਹੀ ਵਧੀਆ ਲੱਗਦੇ ਨੇ। ਬਿਲਕੁਲ ਕਰਾਰੇ ਤੇ ਕ੍ਰਿਸਪੀ ਹੋ ਚੁੱਕੇ ਨੇ। ਇਹ ਆਲੂ ਅਸੀਂ ਬਿਨਾਂ ਆਲੂ, ਬਿਨਾਂ ਲਸਣ, ਪਿਆਜ਼ ਤੇ ਗੰਢੇ ਤੋਂ ਬਗੈਰ ਬਣਾਏ ਨੇ। ਅਸੀਂ ਆਪਣਾ ਇਹਦੇ ਵਿੱਚ ਸਿਰਫ ਜੀਰੇ ਦਾ ਤੜਕਾ ਲਗਾਇਆ ਤੇ ਬਾਕੀ ਮਸਾਲੇ ਪਾਏ ਨੇ। ਤੁਸੀਂ ਇਸੇ ਤਰੀਕੇ ਬਣਾਇਓ ਵਰਤ ਵਾਲੇ ਆਲੂ ਤੇ ਨਾਲ ਦਹੀਂ ਲੈ ਕੇ ਖਾਇਓ। ਜੇ ਮੇਰੀ ਫੈਮਿਲੀ ਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ, ਬਿਨਾਂ ਪਿਆਜ਼ਾਂ ਤੋਂ ਆਲੂ ਵਰਤ ਵਾਲੀ, ਤੇ ਤੁਸੀਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ YouTube family, ਮੇਰੀ ਆਪਣੀ ਫੈਮਿਲੀ, ਬਾਏ।